ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ।
ਅਸੀਂ ਕਹਿਣਾ ਚਾਹੁੰਦੇ ਆ ਵੀ management ਨਾ ਸਾਡੇ ਬੰਦਿਆਂ ਨੂੰ ਅਣਗੌਲਾ ਕਰ ਰਹੇ ਨੇ। ਮਤਲਬ ਹੋਰ ਜਥੇਬੰਦੀਆਂ ਨੂੰ ਦੇਖ ਕੇ ਉਹਨਾਂ ਦੀ ਡਿਊਟੀਆਂ ਸੈੱਟ, ਸਾਡੇ ਬੰਦੇ ਘਰੇ ਨਹੀਂ ਜਾ ਰਹੇ। ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਬੰਦਿਆਂ ਦੇ ਵਿੱਚ। ਜੇ ਕੋਈ ਬੰਦਾ ਢਿੱਲਾ ਹੋ ਜਾਂਦਾ, ਉਹਦੀ ਚੱਕ ਕੇ ਐਬਸੈਂਟ ਠੋਕ ਦਿੰਦੇ ਨੇ। ਬਹੁਤ ਉਸ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਅੱਜ ਗੇਟ ਰੈਲੀ ਦਾ ਪ੍ਰੋਗਰਾਮ ਰੱਖਿਆ ਚਾਰ ਤਰੀਕ ਦਾ ਤੇ ਗਿਆਰਾਂ ਤਰੀਕ ਨੂੰ ਅਸੀਂ ਬੰਦ ਦਾ ਪ੍ਰੋਗਰਾਮ ਰੱਖਿਆ। ਅਸੀਂ ਡਿਊਟੀਆਂ ਸੈੱਟ ਕਰਾਉਣੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅੰਦਰ। ਉਸ ਬੇਸ ਤੇ ਅਸੀਂ ਅਗਲਾ ਸਾਡਾ ਪ੍ਰੋਗਰਾਮ ਹੈ ਗਿਆਰਾਂ ਤਰੀਕ ਦਾ ਜੀ।
ਨਹੀਂ ਸੁਣਵਾਈ ਹੁੰਦੀ,
ਪਹਿਲਾਂ ਪੀਆਰਟੀਸੀ ਡਿਪੂ ਬੰਦ ਹੋਊ, ਫਿਰ ਲੁਧਿਆਣਾ ਡਿਪੂ ਰੋਡ ਵਿੱਚ।
ਅੱਜ ਅਸੀਂ ਗੇਟ ਰੈਲੀ ਕਰਕੇ ਪੀਆਰਟੀਸੀ ਦੀ ਲੁਧਿਆਣਾ ਡਿਪੂ ਦੀ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਲਗਾਤਾਰ ਸਾਡੇ ਮੁਲਾਜ਼ਮਾਂ ਦੀਆਂ ਡਿਊਟੀਆਂ 'ਚ ਦਖਲਅੰਦਾਜ਼ੀ ਕਰਕੇ ਲਗਾਤਾਰ ਜਿਹੜੀਆਂ ਮੁਸ਼ਕਲਾਂ ਵੱਧਦੀਆਂ ਆ ਰਹੀਆਂ ਨੇ, ਕਿਉਂਕਿ ਨੜਿਨਵੇਂ ਪਰਸੈਂਟ ਕੱਚੇ ਮੁਲਾਜ਼ਮ ਆ ਜੋ ਵੱਖ-ਵੱਖ ਰੂਟਾਂ ਤੇ ਡਿਊਟੀਆਂ ਕਰ ਰਹੇ ਆ, ਪਰ ਕਿਤੇ ਨਾ ਕਿਤੇ ਜਿਹੜੀਆਂ ਸਿਆਸੀ, ਗੈਰ ਸਿਆਸੀ ਜਾਂ ਸਿਆਸੀ ਜਿਹੜੀਆਂ ਜਥੇਬੰਦੀਆਂ ਨੇ ਵਿਭਾਗ 'ਚ ਕੰਮ ਕਰ ਰਹੀਆਂ ਨੇ, ਉਹ ਕਿਤੇ ਨਾ ਕਿਤੇ ਨਜਾਇਜ਼ ਦਖਲਅੰਦਾਜ਼ੀ ਕਰਦੀਆਂ ਕੱਚੇ ਮੁਲਾਜ਼ਮਾਂ ਦੀਆਂ ਯੂਨੀਅਨ 'ਚ, ਜਿਹਦੇ ਕਰਕੇ ਮੁਲਾਜ਼ਮਾਂ ਨੂੰ ਟਾਰਗੇਟ ਕਰਕੇ ਡਿਊਟੀਆਂ ਤੋਂ ਤੰਗ ਪਰੇਸ਼ਾਨ ਕੀਤਾ ਜਾਂਦਾ, ਜਿਹਦੇ ਕਰਕੇ ਵਾਰ-ਵਾਰ ਵਿਰੋਧ ਆਉਂਦਾ। ਅਸੀਂ ਕਈ ਵਾਰ ਜੀਐਮ ਸਾਹਿਬ ਨਾਲ ਜਿਹੜੇ ਸਾਡੇ ਮੁਲਾਜ਼ਮ ਨੇ ਯੂਨੀਅਨ ਦੇ, ਉਹ ਗੱਲਬਾਤ ਕਰ ਚੁੱਕੇ ਆ, ਪਰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਹੁਣ ਅਸੀਂ ਮਜਬੂਰ ਹੋ ਕੇ ਜਿਹੜਾ ਨੋਟਿਸ ਦਿੱਤਾ, ਜਿਹਦੇ 'ਚ ਅੱਜ ਜਿਵੇਂ ਅੱਜ ਚਾਰ ਦੀ ਗੇਟ ਰੈਲੀ ਆ, ਗਿਆਰਾਂ ਨੂੰ ਮੁਕੰਮਲ ਬੰਦ ਰੱਖਿਆ। ਜੇਕਰ ਫਿਰ ਵੀ ਮੰਗਾਂ ਦਾ ਹੱਲ ਨਹੀਂ ਕੀਤਾ ਤੇ ਬਾਰਾਂ ਨੂੰ ਨਾਲ ਦਾ ਪੰਜਾਬ ਰੋਡਵੇਜ ਪਨਬੱਸ ਦਾ ਡਿਪੂ ਬੰਦ ਕਰਕੇ, ਬੱਸ ਸਟੈਂਡ ਬੰਦ ਕਰਕੇ ਤੇ ਜਿਹੜੇ ਤਿੱਖੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਸੋ ਅਸੀਂ ਮੰਗ ਕਰਦੇ ਹਾਂ ਕਿ ਜਦੋਂ ਕੱਚੇ ਮੁਲਾਜ਼ਮ ਵਿਭਾਗ ਦੇ ਰੂਟੇ ਤੇ ਰੂਟਾਂ ਤੇ ਡਿਊਟੀਆਂ ਕਰਦੇ ਆ, ਉਹਨਾਂ ਦੀਆਂ ਡਿਊਟੀਆਂ 'ਚ ਜਿਹੜੀ ਨਜਾਇਜ਼ ਦਖਲਅੰਦਾਜ਼ੀ ਆ ਉਹ ਬੰਦ ਕੀਤੀ ਜਾਵੇ ਤੇ ਬਰਾਬਰ ਜਿਹੜੀਆਂ ਡਿਊਟੀਆਂ ਦਿੱਤੀਆਂ ਜਾਣ ਔਰ ਬਰਾਬਰ ਜਿਹੜਾ ਓਵਰ ਟਾਈਮ ਲਵਾਉਣਾ ਜਾਂ ਬਰਾਬਰ ਉਹਨਾਂ ਨੂੰ ਰੋਟੇਸ਼ਨਾਂ ਜਿਹੜੀਆਂ ਪ੍ਰੋਪਰ ਉਵੇਂ ਦੀਆਂ ਬਣਾਈਆਂ ਜਾਣ, ਜਿਹੜੀਆਂ ਉਹ ਆਪਣੇ ਸਮੇਂ ਸਿਰ ਵਿਹਲੇ ਹੋ ਕੇ ਤੇ ਆਪਣੇ ਘਰਾਂ ਨੂੰ ਵੀ ਜਾ ਸਕਣ।
ਅੱਜ ਗੇਟ ਰੈਲੀ ਹੈ ਜਿਹੜੀ ਪੀਆਰਟੀਸੀ ਲੁਧਿਆਣਾ ਡਿਪੂ ਦੇ ਗੇਟ ਤੇ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਜਿਹੜੇ ਮੁਲਾਜ਼ਮਾਂ ਨਾਲ ਆਏ ਦਿਨ ਵਿਤਕਰੇਬਾਜ਼ੀ ਕਰਕੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਮੁਲਾਜ਼ਮਾਂ ਨਾਲ ਸਾਡਿਆਂ ਨਾਲ ਤਾਨਾਸ਼ਾਹੀ ਰਵੱਈਆ ਵਰਤਾਇਆ ਜਾ ਰਿਹਾ। ਸਿੱਧੀ ਗੱਲ ਸਪਸ਼ਟ ਕਰੀਏ ਕਿ ਜਿੰਨੇ ਵੀ ਸਾਡੇ ਮੁਲਾਜ਼ਮ ਸਾਡੇ ਨਾਲ ਜੁੜੇ ਨੇ, ਸਾਰੇ ਦੂਰ ਦਰਾਡੇ ਥਾਵਾਂ ਤੋਂ ਨੇ, ਕਿਸੇ ਵੀ ਵਰਕਰ ਨੂੰ ਇਹ ਤੱਕ ਸੁਵਿਧਾ ਨਹੀਂ ਦਿੱਤੀ ਗਈ ਕਿ ਕਿਸੇ ਤੋਂ ਬਰਾਬਰ ਡਿਊਟੀ ਲਈ ਜਾਵੇ, ਜਿਹੜੇ ਕਿ ਉਸ ਦਾ ਫਾਇਦਾ ਨਜਾਇਜ਼ ਜਿਹੜੀਆਂ ਜਥੇਬੰਦੀਆਂ ਚੱਕ ਰਹੀਆਂ ਨੇ, ਵਰਕਰਾਂ ਨੂੰ ਆਪਣੇ ਨਾਲ ਜੋੜ ਕੇ ਵੱਧ ਓਵਰਟਾਈਮ ਵਾਲੇ ਖਾਤਿਆਂ 'ਚ ਜਾਂ ਵਧੀਆ ਡਿਊਟੀਆਂ ਵਾਲੇ ਖਾਤੇ 'ਚ ਪਵਾ ਕੇ ਵਰਕਰਾਂ ਨੂੰ ਬਹਿਕਾਇਆ ਜਾ ਰਿਹਾ ਹੈਗਾ, ਜਿਸ ਦੀ ਸਾਡੀ ਮੰਗ ਆ ਵੀ ਸਮੂਹ ਮੁਲਾਜ਼ਮਾਂ ਨੂੰ ਬਰਾਬਰ ਡਿਊਟੀ ਦਾ ਮੌਕਾ ਦਿੱਤਾ ਜਾਵੇ ਤੇ ਜਿੰਨੇ ਵੀ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਘਰ ਜਾਣ ਦਾ ਮੌਕਾ ਦਿੱਤਾ ਜਾਵੇ। ਰੋਟੇਸ਼ਨਾਂ ਇਸ ਹਿਸਾਬ ਨਾਲ ਬਣਾਈਆਂ ਜਾਣ ਵੀ ਦੂਜੇ ਤੀਜੇ ਦਿਨ ਬੰਦਾ ਘਰੇ ਜਾ ਸਕੇ ਅਤੇ ਦਖਲ ਅੰਦਾਜ਼ੀ ਬੰਦ ਕਰ ਕੀਤੀ ਜਾਵੇ। ਜਿਹੜੇ ਸਾਡੇ ਵਰਕਰਾਂ ਨੂੰ ਓਵਰ ਟਾਈਮ ਦਾ ਮੁੱਦਾ ਸਭ ਤੋਂ ਅਹਿਮ ਆ, ਸਾਡੇ ਓਵਰ ਟਾਈਮ ਜਿਹੜਾ ਨਿੱਤ ਪ੍ਰਤੀ ਦਿਨ ਜਿੰਨੀ ਵੀ ਰੋਟੇਸ਼ਨਾਂ ਚੱਲਦੀਆਂ ਨੇ ਸਾਰੀਆਂ 'ਚ ਘੱਟ ਦਿੱਤਾ ਜਾਂਦਾ। ਜਿੰਨੀਆਂ ਵੀ ਦੂਜੇ ਡਿਪੂਆਂ ਨਾਲੋਂ ਸਾਡਾ ਪੀਆਰਟੀਸੀ ਲੁਧਿਆਣੇ ਡਿਪੂ ਦਾ ਜਿਹੜੀ ਮੈਨੇਜਮੈਂਟ ਹੈ, ਆਪਣਾ ਤਾਨਾਸ਼ਾਹੀ ਰਵੱਈਆ ਅਪਣਾ ਕੇ ਜਿਹੜੇ ਚੈਕਿੰਗ ਅਧਿਕਾਰੀ ਨੇ ਜਾਂ ਹੋਰ ਅਧਿਕਾਰੀ ਨੇ, ਉਹ ਸਾਡੇ ਵਰਕਰਾਂ ਨਾਲ ਵਿਤਕਰੇਬਾਜ਼ੀ ਕਰ ਰਹੇ ਨੇ, ਜਿਸ ਕਰਕੇ ਅਸੀਂ ਅੱਜ ਗੇਟ ਰੈਲੀ ਰੱਖੀ ਹੋਈ ਹੈ।